ਸਾਲੀ ਦੇਖਿਆ ਕਿ ਜਦੋਂ ਵੀ ਮੀਂਹ ਪੈਂਦਾ ਹੈਗਾ ਤੇ ਘੱਗਰ ਦੇ ਪਾਣੀ ਕਰਕੇ ਬਹੁਤ ਸਾਰੇ ਪਿੰਡਾਂ 'ਚ ਕਿਸਾਨਾਂ ਦੇ ਫਸਲ ਦਾ ਗਰੀਬਾਂ ਦੇ ਮਕਾਨਾਂ ਦਾ ਸ਼ਹਿਰ 'ਚ ਬਹੁਤ ਵੱਡੇ ਵੱਡੇ ਨੁਕਸਾਨ ਹੋਏ ਨੇ ਜਦੋਂ ਵੀ ਇਹ ਮੌਸਮ ਆਉਂਦਾ ਹੈ ਮੈਨੂੰ ਲੱਗਦਾ ਜਿੱਥੇ ਲੋਕਾਂ ਦੇ ਮਨ 'ਚ ਇੱਕ ਤਰੀਕੇ ਦੇ ਨਾਲ ਥੋੜਾ ਜਿਹਾ ਉਹਨਾਂ ਦੇ ਵਿੱਚ ਡਰ ਹੁੰਦਾ ਹੈ ਤਾਂ ਮੈਨੂੰ ਤਾਂ ਵੱਡਾ ਡਰ ਹੁੰਦਾ ਕਿਉਂਕਿ ਮੈਂ ਦੇਖਿਆ ਕਿ ਪਿਛਲੇ ਸਮੇਂ 'ਚ ਜਿੰਨਾ ਵੱਡਾ ਨੁਕਸਾਨ ਹੋਇਆ ਹੈ ਅੱਜ ਤਾਈਂ ਨਾ ਉਹ ਸੜਕਾਂ ਠੀਕ ਹੋਈਆਂ ਨੇ ਨਾ ਗਰੀਬਾਂ ਨੂੰ ਕਿਸੇ ਨੂੰ ਦਵਾਨੀ ਮਿਲੀ ਐ ਨਾ ਕਿਸਾਨਾਂ ਨੂੰ ਦਵਾਨੀ ਮਿਲੀ ਐ ਤੇ ਜਿਹੜੇ ਗਰੀਬ ਦੀ ਫਸਲ ਮਾਰੀ ਜਾਂਦੀ ਆ ਘਰ ਕਹ ਜਾਂਦਾ ਐ ਉਹ ਗਰੀਬ ਤਾਂ ਖੜੇ ਹੋਣ ਚੇ ਉਹਨੂੰ ਪਤਾ ਨਹੀਂ ਕਿੰਨੇ ਸਾਲ ਲੱਗ ਜਾਂਦੇ ਹੋਣਗੇ ਤੇ ਸਰਕਾਰ ਦਾ ਜਿਹੜਾ ਸੜਕਾਂ ਸੁਧਕਾ ਦਾ ਜਿਹੜੀ ਸਰਕਾਰ ਹਰ ਰੋਜ਼ 100 ਕਰੋੜ ਦਾ ਕਰਜ਼ਾ ਚੱਕ ਰਹੀ ਐ ਪੰਜਾਬ ਦੇ ਲੋਕਾਂ ਦੇ ਸਿਰਾਂ ਦੇ ਉੱਤੇ ਤੇ ਫਿਰ ਜਦ ਨੁਕਸਾਨ ਹੁੰਦਾ ਐ ਇੱਕ ਸੜਕ ਦੀ ਰਿਪੇਅਰ ਵੀ ਤੁਸੀਂ ਨਹੀਂ ਕਰ ਸਕਦੇ ਤਾਂ ਫਿਰ ਮਨ 'ਚ ਆਉਂਦਾ ਵੀ ਪੈਸੇ ਸਾਡੇ ਜਾ ਕਿੱਥੇ ਰਹੇ ਨੇ ਅਸ 2 ਲੱਖ ਕਰੋੜ ਤੋਂ 4 ਲੱਖ ਕਰੋੜ ਦਾ ਕਰਜ਼ਾ ਹੋ ਗਿਆ ਪੰਜਾਬ ਦੇ ਸਰਪਤੇ ਹਰ ਦਿਨ ਇਹ ਭਗਵੰਤ ਮਾਨ ਗੱਲਾਂ ਸੁਣਾਉਂਦਾ ਹੈ ਤੇ 150 ਕਰੋੜ ਦਾ ਕਰਜ਼ਾ ਚੱਕ ਲੈਂਦਾ ਹੈਗਾ ਇਹ ਪੈਸਿਆਂ ਦੇ ਨਾਲ ਨਾ ਕੋਈ ਮਕਾਨ ਨਾ ਕੋਈ ਮੁਆਵਜ਼ਾ ਨਾ ਕੋਈ ਸਕੂਲ ਨਾ ਕੋਈ ਹਸਪਤਾਲ ਨਾ ਯੂਨੀਵਰਸਿਟੀ ਨਾ ਕੋਈ ਸਟੇਡੀਅਮ ਚਲੋ ਨਵਾਂ ਤੁਸੀਂ ਨਹੀਂ ਬਣਾਏ ਜਿਹੜਾ ਪੁਰਾਣਾ ਖਰਾਬ ਹੋਇਆ ਉਹਨੂੰ ਤੇ ਰਿਪੇਅਰ ਕਰ ਦੋ ਸੋ ਇਸ ਕਰਕੇ ਇਹ ਦੇਖਣ ਆਈ ਸੀ ਕਿ ਅਜੇ ਹਾਲਾਤ ਕੀ ਕਿਉਂਕਿ ਅਜੇ ਪੂਰੀ ਤਰ੍ਹਾਂ ਮੀਤਾ ਇਸ ਇਲਾਕੇ ਚ ਪਿਆ ਹੀ ਨਹੀਂ ਹੈਗਾ ਤੇ ਜਦ ਪੈਂਦਾ ਤਾਂ ਇਕਦਮ ਜਦ ਆ ਜਾਂਦਾ ਤੇ ਸਾਰਿਆਂ ਨਾਲ ਸਲਾਮ ਅਸ਼ਾਬ ਕਰਕੇ ਕਿ ਜਿੱਥੇ ਜਿੱਥੇ ਬੰਦ ਆਪਣੇ ਤਕੜੇ ਕਰਨ ਦੀ ਲੋੜ ਹੈ ਜਿੱਕੇ ਇਸੇ ਤਰ੍ਹਾਂ ਦੀ ਮਦਦ ਦੀ ਲੋੜ ਹੈ ਤਾਂ ਐਮਪੀ ਲੜ ਕੋ ਆਪਾਂ ਦੇ ਕੇ ਆਪਾਂ ਆਪਣੀ ਹਿਫਾਜ਼ਤ ਖੁਦ ਕਰੀਏ ਨਾ ਕਿ ਸਰਕਾਰ ਦੇ ਉੱਤੇ ਆਸ ਰੱਖੀਏ ਕਿਉਂਕਿ ਇਹ ਤਾਂ ਜਦ ਨੁਕਸਾਨ ਹੋ ਜਾਊਗਾ ਤਾਂ ਵੀ ਇਹਨਾਂ ਨੂੰ ਬੋਲ ਕੇ ਬੁਲਾਣਾ ਪਊਗਾ ਤੇ ਫਿਰ ਹੱਕਤਾਂ ਚ ਆਣੀ ਬੱਕਰੀਆਂ ਤੇ ਮੁਰਗੀਆਂ ਦੇ ਖੰੰਬਾਂ ਦੀ ਗੱਲ ਕਰ ਤੁਸੀਂ ਹਜ਼ਾਰਾਂ ਕਰੋੜ ਰੁਪਏ ਕਰਜ਼ੇ ਚੜਾਤਾ ਜੀ ਹਲੇ ਤੱਕ ਲੋਕਾਂ ਦਾ ਤਾਂ ਮੁਆਵਜ਼ਾ ਖੁਦ ਕਿਸਿਆਂ ਦਾ ਹੋਵੇ ਜਾਂ ਘਰਾਂ ਦੀ ਗੱਲ ਕੀਤੀ ਆ ਕਿੱਥੇ ਪੈਸਾ ਬਰਬਾਦ ਹੋ ਰਿਹਾ ਜੀ ਫਿਰ ਇੰਨਾ ਸਾਡਾ ਪੰਜਾਬ ਵਿੱਚ ਕੁਛ ਨਹੀਂ ਆਮ ਆਦਮੀ ਨੇ ਭਗਵੰਤ ਮਾਨ ਨੇ ਲੋਕਾਂ ਦੀ ਬੱਕਰੀ ਮੁਰਗੀ ਬਣਾ ਛੱਡੀ ਐ ਆਪ ਕੋ ਰਸੀਚੇ ਬੈਠ ਕੇ ਐਸ਼ ਕਰ ਰਿਆ ਤੇ ਹੁਣ ਤਾਂ ਤੁਸੀਂ ਦੇਖਿਆ ਜਿਹੜਾ ਪੰਜਾਬ ਦੇ ਅਨਜਮੇ ਬੱਚੇ ਦੇ ਉੱਤੇ ਵੀ ਕਰਜ਼ਾ ਚੜਾ ਕੇ ਜਾਊਗਾ ਇਹ ਪਰ ਅਫਸੋਸ ਦੀ ਗੱਲ ਹੈ ਕਿ ਅਜੇ ਵੀ ਇਹਨਾਂ ਦਾ ਢਿੱਡ ਨਹੀਂ ਭਰਿਆ ਇਹ 1.5 ਸਾਲਾਂ ਚ ਕੇਜਰੀਵਾਲ ਨੇ 44000 ਇਕੜ ਪੰਜਾਬ ਦੀ ਸੋਨੇ ਵਰਗੀ ਧਰਤੀ ਜਿਹਦੇ ਵਿੱਚ ਕਿਸਾਨ ਦਾ ਢਿੱਡ ਪਰਦਾ ਹੈ ਮਜ਼ਦੂਰ ਦਾ ਢਿੱਡ ਪਰਦਾ ਹੈ ਇਹਨਾਂ ਨੇ ਕਾਨੂੰਨ ਨਿਕਾਲਤਾ ਕਿ ਇਹ ਹਰ ਮੰਡੀ 'ਚ ਹਰ ਸ਼ਹਿਰ 'ਚ ਹਜ਼ਾਰਾਂ ਏਕੜ ਜ਼ਮੀਨ ਇਹ ਸਰਕਾਰ ਅਕਵਾਇਰ ਕਰੂਗੀ ਤੇ ਜੇ ਤੁਸੀਂ ਆਪ ਦੀ ਜ਼ਮੀਨ ਛਡਾਨੀ ਹੈ ਤਾਂ ਵੀ ਇਹਨਾਂ ਦੇ ਜੇਬ ਗਰਮ ਕਰਨੀ ਪਊਗੀ ਤੇ ਜਦ ਅਕਵਾਇਰ ਹੋ ਗਈ ਇਹਨਾਂ ਦੀ ਮਨਮਰਜ਼ੀ ਦੇ ਨਾਲ ਫਿਰ ਦਿੱਲੀ ਦੇ ਜਿਹੇ ਮਰਜ਼ੀ ਸੇਠ ਨੂੰ ਦੇ ਦੇ ਕੋਈ ਸਵਾਲ ਨਹੀਂ ਪੁੱਛ ਸਕਦਾ ਕਿਸਾਨ ਦੀ ਜ਼ਮੀਨ ਲੈ ਕੇ ਕੱਲਾ 20000 ਰੁਪਏ ਉਹਨੂੰ ਫੜਾਨ ਗਏ ਜਦੋਂ ਉੱਥੇ ਕਲੋਨੀ ਬਣ ਜੂਗੀ ਜਾਂ ਜੋ ਕੁਝ ਬਣੂਗਾ ਉਹਦੇ ਬਾਅਦ ਉਹਨੂੰ ਕੁਝ ਮਿਲੂਗਾ ਹੁਣ 15 ਸਾਲ ਜਿਹੜਾ 2000 ਏਕੜ ਮਹੱਲੀ ਚ ਐਕਵਾਇਰ ਕੀਤਾ ਸੀ ਜਦ ਇਹਨਾਂ ਦੀ ਸਰਕਾਰ ਬਣੀ ਸੀ ਉੱਥੇ ਤਾਂ ਧੱਕਾ ਨਹੀਂ ਲੱਗਿਆ ਹੁਣ 44000 ਇਹਨਾਂ ਨੇ ਐਕਵਾਇਰ ਕਰਕੇ ਕਿਹੜਾ 1.5 ਸਾਲ ਚ ਇਹਨਾਂ ਨੇ ਕੀ ਕਰਦਾ ਸੋ ਬਹੁਤ ਵੱਡਾ ਘੁਟਾਲਾ ਹੈਗਾ ਪੰਜਾਬ ਦੇ ਨੌਜਵਾਨੀ ਦੇ ਨਾਲ ਕਿਸਾਨ ਮਜ਼ਦੂਰ ਦੇ ਨਾਲ ਵੱਡਾ ਧੱਕਾ ਹੈਗਾ ਜਿਹਦੇ ਕਰਕੇ 15 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਅੱਗੇ ਹੋ ਕੇ ਲੋਕਾਂ ਦੀ ਲੜਾਈ ਲੜਨ ਵਾਸਤੇ ਧਰਨੀ ਸ਼ੁਰੂ ਕਰ ਰਹੀ ਹੈ ਮੈਂ ਸਮੂਹ ਕਿਸਾਨਾਂ ਨੂੰ ਨੌਜਵਾਨਾ ਨੂੰ ਤਾਂ ਪੰਜਾਬ ਹਮੈਤਿਆਂ ਨੂੰ ਬੇਨਤੀ ਕਰਦੀਆਂ ਕਿ ਤੁਸੀਂ ਇਸ ਪਾਰਟੀ ਦਾ ਸਾਥ ਦਿਓ ਅੱਗੇ ਕਿਸਾਨਾਂ ਦਾ ਪਿਛਲੇ ਸਮੇਂ ਚ ਇੰਨਾ ਵੱਡਾ ਨੁਕਸਾਨ ਹੈ ਕਿੰਨੇ ਕਿਸਾਨ ਮਰ ਗਏ ਸਾਡੇ ਹੋਣ ਤਾਂ ਪੰਜਾਬ 'ਚ ਜੇ ਜਮੀਨ ਨਹੀਂ ਰਹੀ ਜੇ ਕਿਸਾਨ ਨਹੀਂ ਰਹੀ ਤਾਂ ਫਿਰ ਇਹਨੂੰ ਪੰਜਾਬ ਕੌਣ ਕਹੂਗਾ ਉਹ ਤਾਂ ਬਾਹਰ ਲਿਆ ਕੇ ਜਦ ਸਾਰੇ ਬਹਿ ਜਾਣਗੇ ਤਾਂ ਅੱਗੇ ਸਾਡੀ ਗਿਣਤੀ ਘਾਟੇ ਗਿਣਤੀ ਤਾਂ ਰਹੂਗੀ ਨਹੀਂ ਕੋਈ ਸੋ ਇਹ ਤਾਂ ਸਾਡੇ ਹੋਣ ਦੀ ਲੜਾਈ ਹੈਗੀ ਸਾਡੇ ਜ਼ਮੀਨ ਸਾਡੇ ਫਸਲ ਦੀ ਲੜਾਈ ਹੈਗੀ ਤੇ ਜੇ ਫਸਲ ਨਹੀਂ ਰਹੀ ਜਮੀਨ ਨਹੀਂ ਰਹੀ ਤਾਂ ਪੰਜਾਬ ਹੀ ਨਹੀਂ ਬਚਣਾ ਸੋ ਇਕੱਠੇ ਹੋ ਕੇ ਆਪਾਂ ਲੜੀਏ ਤੇ ਇਹ ਸਾਹਮ ਆਦਮੀ ਦੀ ਕੇਜਰੀਵਾਲ ਜਿਹੜਾ ਇਕੱਲੇ ਪੈਸੇ ਲੁੱਟ ਲੁੱਟ ਕੇ ਸਾਢੇ 3 ਸਾਲ ਖਾ ਗਿਆ ਤੇ ਹੁਣ ਡੇਢ ਸਾਲ ਚ ਇਹਨੇ ਕੋਈ ਕਸਰ ਨਹੀਂ ਛੱਡੀ ਤੇ ਭਗਵੰਤ ਮਾਨ ਤਾਂ ਕਰਦਾ ਅੰਕੂਠਾ ਛਾਪਨ ਕੇ ਰਹਿ ਗਿਆ ਆਪਣੀ ਕੁਰਸੀ ਖਾਤਰ ਸੋ ਮੈਂ ਲੋਕਾਂ ਨੂੰ ਅਪੀਲ ਕਰਦੀ ਆ ਇਹਨਾਂ ਧਰਿਆਂ ਚ ਇਹ ਪੂਰੇ ਤਕੜੇ ਹੋ ਕੇ ਪਾਰਟੀ ਦਾ ਸਾਥ ਦਿਓ ਅੱਗੇ ਹੋ ਕੇ ਅਸੀਂ ਲੜਾਈ ਲੜਾਂਗੇ ਤੇ 1 ਇੰਚ ਪੰਜਾਬ ਦੀ ਜ਼ਮੀਨ ਇਹਨਾਂ ਨੂੰ ਹੜਪਣ ਨਹੀਂ ਦਵਾਂਗੇ ਭੋਜੀ ਇਕੱਲੀ ਦਲ ਦੀ ਗੱਲ ਕੀਤੀ ਆ ਤੁਸੀਂ ਇਕੱਲੀ ਦਾਲੀ ਇਕੱਲਾ ਜਿਹੜਾ ਲੋਕਾਂ ਦੇ ਹਿੱਤਾਂ ਲਈ ਸਤਿ ਨੰਬਰਦਸ਼ਣ ਕਰ ਰਿਹਾ ਹੋਰ ਵੀ ਪਾਰਟੀਆਂ ਹੈਗੀਆਂ ਨਾ ਉਹ ਕਿਉਂ ਚੁੱਪ ਨੇ ਗਿਆ ਕੌਣੇ ਬੋਲ ਰਹੀਆਂ ਨੇ ਇਹ ਕੋਈ ਨਾ ਤਾਂ ਇੰਡੀਆ ਅਲਾਈਅੰਸ ਹੈਗਾ ਰਲੇ ਮਿਲੇ ਹੈਗੇ ਕਿਸੇ ਨੇ ਕਾਂਗਰਸ ਦੇ ਪ੍ਰਧਾਨ ਦੀ ਬਸਾਂ ਦੇ ਫਾਈਲ ਖੋਲੀ ਹੈ ਹੁਣ ਵਿਕਰਮ ਨੂੰ ਫੜ ਕੇ ਜੇਲ੍ਹ ਚ ਬੰਦ ਕਰਤਾ ਪਹਿਲੇ ਕਾਂਗਰਸ ਨੇ 6 ਮਹੀਨੇ ਭੇਜਤਾ ਸੀ ਹੁਣ ਹਫਤੇ ਭਰ ਤੋਂ ਵਿਕਰਮ ਨੂੰ ਭੇਜਿਆ ਮੈਂ ਤਾਂ ਪੁੱਛਦੀਆਂ ਲੋਕਾਂ ਨੂੰ ਤੁਹਾਡੇ ਗਲੀਆਂ ਚ ਨਸ਼ੇ ਬੰਦ ਹੋ ਗਏ ਭੜਿਆ ਗਿਆ ਕੋਈ ਜਿਹੜਾ ਵੇਚਦਾ ਹੈ ਤੁਹਾਡੇ ਪਿੰਡ ਚ ਤੁਹਾਡੇ ਸ਼ਹਿਰ ਚ ਉਹਨੂੰ ਫੜਿਆ ਪਛੇ ਮਹੀਨੇ ਪਹਿਲੇ ਕੱਢ ਕੇ ਲਗਾ ਕੇ ਆਏ ਸੀ ਹੁਣ ਪਤਾ ਨਹੀਂ ਕਿੰਨੇ ਮਹੀਨੇ ਲਾਣਗੇ ਤੇ ਇਹ ਤਾਂ ਤੁਹਾਡਾ ਨਸ਼ਾ ਘਟਦਾ ਤਾਂ ਰੱਖੋ ਇਹਨੂੰ ਅੰਦਰ ਪਰ ਝੂਠ ਮਾਰ ਕੇ ਲੋਕਾਂ ਦਾ ਧਿਆਨ ਭਟਕਾ ਕੇ ਤੁਸੀਂ ਉਹਨਾਂ ਦੇ ਜ਼ਮੀਨਾਂ ਦੇ ਉੱਤੇ ਕਬਜ਼ੇ ਕਰੋ ਤਾਂ ਨਸ਼ੇ ਆਪ ਗਲੀ ਗਲੀ ਤੱਕ ਪਹੁੰਚਾ ਕੇ ਤੁਸੀਂ ਮਾਵਾਂ ਦੇ ਪੁੱਤ ਮਾਰੋ ਇਹ ਤਾਂ ਫਿਰ ਉਹ ਮਾਵਾਂ ਜਵਾਬ ਦੇਣ ਗਿਆ ਜਿਨ੍ਹਾਂ ਨੂੰ ਹਜ਼ਾਰ ਹਜ਼ਾਰ ਦੇ ਸੁਪਨੇ ਲਾ ਕੇ ਪਹਿਲੇ ਵੋਟਾਂ ਲਿੱਤੀਆਂ ਸੀ ਹੁਣ ਆਮ ਕਰਕੇ ਕਹਿੰਦਾ ਹੈ ਕਿ ਦਲਾ ਤੋਂ ਡਲਦਾ ਦਲਾ ਤੋਂ ਡਲਾ ਹੈ ਕਹਾਂ ਸੇ ਚਲਾਇਆ ਤੇ ਇਹਨੂੰ ਵੀ ਪਤਾ ਲੱਗ ਜਾਊਗਾ ਵੀ ਕਿੱਥੋਂ ਕਿੱਜਾ ਦਾ ਮਾਵਾ ਆਪਣਾ ਸਾਲ ਲੈਣ ਗਿਆ ਰਾਤ ਦੇ 10:40 ਮਿੰਟ 'ਚ ਕਿੰਨੀ ਕੁ ਬੋਤਲਾ ਸਾਡਾ ਮੁੱਖ ਮੰਤਰੀ ਪੀ ਜਾਂਦਾ ਮੈਨੂੰ ਦੱਸਣ ਦੀ ਲੋੜ ਨਹੀਂ ਲੋਕ ਜਨਤਾ ਜਾਣਦੀ ਐ ਮੈਨੂੰ ਤਾਂ ਐਨਾ ਹੀ ਪਤਾ ਹੈ ਕਿ ਪਾਰਲੀਮੈਂਟ 'ਚ 11 ਵਜੇ ਡੱਕਿਆ ਹੋਇਆ ਆਂਦਾ ਸੀ ਤੇ ਲੋਕਾਂ ਨੇ ਲਿਖ ਕੇ ਕਿਹਾ ਕਿ ਸਾਡੀ ਤਾਂ ਸੀਟ ਬਦਲ ਦੋ ਇਹਨੂੰ ਪੂਰਾ ਪਾਰਲੀਮੈਂਟ ਤੋਂ ਵੀ ਬਾਹਰ ਕਰਿਆ ਸੋ 10:40 'ਚ ਭੀਜਪੀ ਨੂੰ ਫੋਨ ਕਰਕੇ ਕਿਹੜੀ ਹਾਲਤ 'ਚ ਸਿਗਾ ਤੁਸੀਂ ਆਪ ਅੰਦਾਜ਼ਾ ਲਾ ਲਓ ਤੇ 10 40 ਚ ਡੀਜੀਪੀ ਦੇ ਗੱਲ ਚ ਅੰਗੂਠਾ ਪਾ ਕੇ ਕਿ ਕੱਲ ਤੂੰ ਗਿਆ ਉਹਨੇ ਵਿਚਾਰੇ ਨੇ 10 40 ਚ ਰਾਤ ਨੂੰ ਕਿਹੜੀ ਖਬਰ ਆ ਗਈ ਉਹਨੂੰ 10 40 ਚ ਤੇ 3 40 ਚ ਸਵੇਰੇ ਵਿਜੀਲੈਂਸ ਨੇ ਜਾਂਚ ਵੀ ਕਰਨੀ ਚਾੜ੍ਹ ਗਈ ਕਿਉਂ ਛੇ ਤੇ ਪਰਚਾ ਵੀ ਫਾਇਲ ਕਰਦਾ ਇਹ ਨਹੀਂ ਫੁਰਤੀ ਜੇ ਨਸ਼ੇ ਵਾਸਤੇ ਦਿਹਾ ਦੇ ਤਾ ਹਸਾ ਹਸਾ ਮਜ਼ਾਕ ਵਾਲਾ ਜਿਹੜਾ ਹੈ ਨਿਕਮੀ ਸਰਕਾਰ ਅਦਾਲਤ ਪਹਿਲਾਂ ਵੀ ਮੂੰਹ ਤੋਂੜ ਜਵਾਬ ਦਿੱਤਾ ਅਦਾਲਤ ਨੇ ਨਾ ਮੂੰਹ ਤੇ ਚਪੇੜਾ ਮਾਰਿਆ ਹੁਣ ਅੱਗੇ ਜਿਹੜੇ ਡਾਕਟਰ ਸਿੰਘਲਾ ਦਾ ਵਿਜੇ ਸਿੰਘਲਾ ਦਾ ਕਹਿੰਦਾ ਗਵਾਹ ਮੈਂ ਆ ਮੈਂ ਆਪ ਗਵਾਹ ਹੈਗਾ ਮੈਂ ਆਪ ਦੇਖਿਆ ਤੇ ਜਿਹਾ ਮੁੱਖ ਮੰਤਰੀ ਗਵਾਹ ਹੈਗਾ ਤੇ ਹੁਣ ਉਹਨੂੰ ਕਲੀਨ ਸ਼ੀਟ ਮੁੱਖ ਮੰਤਰੀ ਨੇ ਦੇਤੀ ਇਹ ਸਿੱਧਾ ਸੰਕੇਤ ਹੈ ਮੁੱਖ ਮੰਤਰੀ ਦੀ ਕੁਰਸੀ ਹਿੰਦੂ ਗਵਰਨਰ ਨੂੰ ਵੀ ਮਿਲਣ ਗਿਆ ਸੀ ਨਾ ਕੱਲਾ ਗਿਆ ਸੀ ਸਾਰੇ ਜਾਣਦੇ ਗਵਕਦੇ ਕੋਈ ਗੱਲਾ ਜਾਣਦਾ ਹੈ ਤੇ ਇਹ ਜਿਹੜੇ ਵਿਜੇ ਸਿੰਘਲਾ ਨੂੰ ਦੇਤੇ ਉਹਦੇ ਬਾਅਦ ਇਹ ਚੋਰ ਨੂੰ ਵੀ ਇੰਨੀ ਕਲੀਨ ਸ਼ੀਟ ਦਿੱਤੀ ਅ ਕਲੀਨ ਚਟਾ ਜਿਹੜੀ ਹੋ ਰਹੀਆਂ ਨਾ ਇਹ ਗੁੱਟ ਬਣ ਰਿਹਾ ਹੈਗਾ ਸੋ ਇਹਦੀ ਕੁਰਸੀ ਆਪ ਖਤਰੇ 'ਚ ਹੈ ਮੈਂ ਤਾਂ ਕਹਿੰਦੀ ਖਤਰਾ ਛੇਤੀ ਇਹਦੇ ਸਿਰ ਤੇ ਹੋਏ ਤਾਂ ਕਿ ਕੋਈ ਪੰਜਾਬ ਦਾ ਪਲਾ ਹੋ ਜਾਊਗਾ ਜੇ ਇਲੈਕਸ਼ਨ ਪਹਿਲੇ ਆ ਜਾ ਸਾਰਿਆਂ ਦੇ ਸਾਹ ਚ ਸਾ ਆ ਜਾਊਗਾ ਬਈ ਆ ਜਾਏ ਨਵੀਂ ਸਰਕਾਰ ਜਿਹੜੀ ਮਰਜ਼ੀ ਲੋਕੀ ਚੁਣ ਲੈਣ ਲੇਕਿਨ ਇਹ ਸਰਕਾਰ ਤਾਂ ਗਈ ਸੋ ਇਹ ਪੂਰਾ ਡਰਾਮਾ ਸੀਗਾ ਉਸ ਟਾਈਮ ਕਹਿੰਦਾ ਸੀ ਵਿਜੇ ਸਿੰਘਲਾ ਵਰਗਾ ਕੋਈ ਚੋਰ ਨਹੀਂ ਮੈਂ ਇਹਨੂੰ ਕੱਢਿਆ ਉਹ ਕੱਢ ਕੇ ਕਿਨੇ ਜਾਂਚ ਕੀਤੀ ਕੀ ਜਾਂਚ ਮਿਲੀ ਕੀ ਨਹੀਂ ਮਿਲਿਆ ਹੁਣ ਉਹਨੂੰ ਆਪ ਹੀ ਕਲੀਨ ਚਿੱਟ ਦੇਤੀ ਆਪ ਹੀ ਉਹਨੂੰ ਕਰਤਾ ਸੋ ਇਹ ਇਸ ਜਿਹੜਾ ਆਪਾ ਅਕਾਲੀ ਦਲ ਪਹਿਲੇ ਕਹਿੰਦਾ ਸੀ ਨਾ ਕਿ ਆਪਾਂ ਖਾਰੇ ਗੱਡੀ ਦਾ ਡਰਾਈਵਰ ਰੱਖਣ ਤੋਂ ਪਹਿਲੇ ਵੀ ਦੇਖਦੇ ਆਂ ਵੀ ਉਹਦਾ ਪਿਛੋਕੜ ਕੀ ਹੈ ਉਹਦਾ ਤਜਰਬਾ ਕੀ ਹੈ ਇਹ ਲੋਕਾਂ ਨੇ ਗੱਲਾਂ 'ਚ ਆ ਕੇ ਪੂਰਾ ਪੰਜਾਬ ਖਮਾਤਾ ਹੁਣ ਪੰਜਾਬ ਦੇ ਹਾਲਾਤ ਕੀ ਨੇ ਲੋਕਾਂ ਦੇ ਸਮਝੋ